ਮંત્રી ਪੰਜਾਬ ਸਰਕਾਰ ਵੱਲੋਂ ਇੱਕੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਮੀਟਿੰਗ ਨਾ ਕਰਨ ਦੇ ਵਿਰੋਧ ਵਜੋਂ ਅੱਜ ਠੇਕਾ ਮੁਲਾਜ਼ਮ ਸੰਗਰਾਸ਼ ਮੋਰਚਾ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਵਿੱਚ ਪੰਜਾਬ ਸਰਕਾਰ ਦੇ ਪੁਤਲੇ ਫੁਕੇ ਗਏ ਜਲੰਧਰ ਜਿੰਮੀ ਚੌਣਾ ਸਮੇ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਜੁਲਾਈ ਨੂੰ ਇੱਕ ਵਾਰ ਫਿਰ ਪੈਨਲ ਮੀਟਿੰਗ ਕਰਕੇ ਠੇਕਾ ਮੁਲਾਜ਼ਮਾਂ ਦੀਆਂ ਸਮੂਹ ਮੰਗਾਂ ਦਾ ਹੱਲ ਕਰਨ ਦਾ ਪਰੋਸ਼ਾ ਦਿੱਤਾ ਗਿਆ ਸੀ ਸੋ ਮੁੱਚ ਦੇ ਆਗੂਆਂ ਨੇ ਜਦੋਂ ਮੁੱਖ ਮੰਤਰੀ ਪੰਜਾਬ ਸਰਕਾਰ ਦੇ ਦਫ਼ਤਰਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਦੇ ਜ਼ਰੂਰੀ ਰੁਝੇਵੇਂ ਹਨ ਇਸ ਲਈ ਹੁਣ 24 ਜੁਲਾਈ ਨੂੰ ਜਲੰਧਰ ਵਿਖੇ ਸੀਐਮ ਦੀ ਕੋਠੀ ਵਿੱਚ ਮੀਟਿੰਗ ਹੋਵੇਗੀ ਜਿਸ ਤੋਂ ਸਿੱਧ ਹੁੰਦਾ ਹੈ ਕਿ ਪੰਜਾਬ ਸਰਕਾਰ ਠੇਕਾ ਮੁਲਾਜ਼ਮਾਂ ਨੂੰ ਲਾਰੇ ਲਪਿਆਂ ਵਿੱਚ ਰੱਖ ਕੇ ਆਪਣਾ ਸਮਾਂ ਲੰਗਾ ਰਹੀ ਹੈ ਜਿਸ ਦੇ ਵਿਰੋਧ ਵਿੱਚ ਅੱਜ ਵਕ ਵਕ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਬਲੂਨ ਸਮੁੱਚੇ ਪੰਜਾਬ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ। ਆਏ ਹਾਏ ਪਛੇਵਨਾ ਮੁੱਖ ਮੰਤਰੀ ਮੁਰਦਾਬਾ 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 ਪਛੇਵਨਾ ਮੁੱਖ ਮੰਤਰੀ ਕਿਤੇ ਆਪਾ ਮੁਰਦਾਬਾ ਮੁਰਦਾਬਾ ਜੈਕਾਰ ਹਾ ਹਾਏ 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 ਸਰ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਆ ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਦੇ ਪੂਰੇ ਪੰਜਾਬ ਸਾਰੇ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਗਰਾਮ ਕੀਤਾ ਜਾ ਰਿਹਾ ਇਸ ਪ੍ਰੋਗਰਾਮ ਕਰਨ ਦਾ ਜਿਹੜਾ ਸਾਡਾ ਮੇਨ ਮੋਟਿਵ ਜਿਹੜਾ ਮੇਨ ਮਕਸਦ ਉਹ ਇਹ ਹੈ ਜੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ ਉਸ ਸਰਕਾਰ ਨੇ ਸਾਨੂੰ 21 ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਕਰਨ ਤੋਂ ਜਿਹੜਾ ਉਹ ਮਨਾਂ ਕੀਤਾ ਹੈ 21 ਵਾਰ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਸਾਨੂੰ ਲਿਖਤੀ ਮੀਟਿੰਗ ਦਾ ਸੱਦਾ ਆਇਆ ਹੈ ਇੱਕ ਵਾਰ ਨਹੀਂ ਦੋ ਵਾਰ ਨਹੀਂ ਤਿੰਨ ਵਾਰ ਨਹੀਂ 21 ਵਾਰ ਰੂਟੀਨਸ ਜਦੋਂ ਅਸੀਂ ਚੰਡੀਗੜ੍ਹ ਗਏ ਆ ਉਤੋਂ ਪਹੁੰਚਣ ਤੇ ਸਾਨੂੰ ਵਾਪਸ ਮੋੜਿਆ ਜਾਂਦਾ ਹੈ ਕਦੇ ਕਹਿ ਦਿੱਤਾ ਜਾਂਦਾ ਹੈ ਕਿ ਮੁੱਖ ਮੰਤਰੀ ਸਾਹਿਬ ਅੱਜ ਕਿਤੇ ਬਾਹਰ ਗਏ ਨੇ ਕਦੇ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਕਦੇ ਕਿਸੇ ਹੋਰ ਕਾਰਨ ਕਰਕੇ ਜਿਹੜਾ ਉਹ ਮੀਟਿੰਗਾਂ ਕਰਨ ਤੋਂ ਮੁਕਰੇ ਐ ਉਸੇ ਲੜੀ ਦੇ ਵਿੱਚ ਹੀ ਹੁਣ ਜਦੋਂ ਜਲੰਧਰ 'ਚ ਜਿਮਣੀ ਜਾਣਾ ਹੈ ਅੱਜ ਪਿਛਲੇ ਦਿਨਾਂ ਦੇ ਵਿੱਚ ਹੀ ਉੱਥੇ ਅਸੀਂ 5 ਤਰੀਕ ਨੂੰ ਆਪਣਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਲੀਕਿਆ ਸੀਗਾ ਉਸ ਪ੍ਰੋਗਰਾਮ ਦੇ ਡਰ ਦੇ ਸਦਕਾ ਹੀ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਨੇ 1 ਜੁਲਾਈ ਨੂੰ ਹੋਟਲ ਕਬਾਨਾ ਫਗਵਾੜਾ ਦੇ ਵਿੱਚ ਸਾਡੇ ਮੋਰਚੇ ਦੇ ਨਾਲ ਮੀਟਿੰਗ ਕੀਤੀ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਇਹ ਗੱਲ ਮੰਨੀ ਕਿ ਅਸੀਂ ਪੰਜਾਬ ਦੇ ਵਿੱਚ ਜਿੰਨੇ ਵੀ ਬੰਦੇ ਕੱਚੇ ਮੁਲਾਜ਼ਮ ਨੇ ਆਊਟਸੋਰਸ ਮੁਲਾਜ਼ਮ ਨੇ ਇਨਲਿਸਟਮੈਂਟ ਮੁਲਾਜ਼ਮ ਨੇ ਜਿਹੜੇ ਠੇਕੇਦਾਰਾਂ ਦੇ ਅੰਡਰ ਕੰਮ ਕਰ ਰਹੇ ਆ ਕੰਪਨੀਆਂ ਦੇ ਅੰਡਰ ਕੰਮ ਕਰ ਰਹੇ ਆ ਅਸੀਂ ਉਹ ਸਾਰੇ ਠੇਕੇਦਾਰਾਂ ਨੂੰ ਸਾਰੀਆਂ ਕੰਪਨੀਆਂ ਨੂੰ ਬਾਹਰ ਕੱਢ ਗਏ ਜਿਹੜੇ ਮੁਲਾਜ਼ਮ ਸਿੱਧੇ ਡਾਇਰੈਕਟ ਡਿਪਾਰਟਮੈਂਟ ਦੇ ਅੰਡਰ ਲਵਾਂਗੇ ਉਹਨਾਂ ਨੇ ਇੱਕ ਤਰੀਕ ਦੀ ਮੀਟਿੰਗ ਤੋਂ ਬਾਅਦ ਸਾਨੂੰ 20 ਤਰੀਕ ਨੂੰ ਫਿਰ ਦੁਬਾਰਾ ਮੀਟਿੰਗ ਦਾ ਸੱਦਾ ਦਿੱਤਾ ਸੀਗਾ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ 20 ਤਰੀਕ ਨੂੰ ਅਸੀਂ ਤੁਹਾਡੇ ਸਾਰੇ ਡਿਪਾਰਟਮੈਂਟਾਂ ਦੇ ਵਿੱਚੋਂ ਤੁਹਾਡੀਆਂ ਪ੍ਰਪੋਜ਼ਲਾਂ ਤੁਹਾਡਾ ਡਾਟਾ ਮੰਗਾ ਕੇ ਤੁਹਾਡੇ ਨਾਲ 20 ਤਰੀਕ ਨੂੰ ਦੁਬਾਰਾ ਜਿਹੜੀ ਮੀਟਿੰਗ ਕਰਾਂਗੇ ਜਦੋਂ ਹੁਣ ਪਿਛਲੀ 20 ਤਰੀਕ ਨੂੰ ਮੀਟਿੰਗ ਦਾ ਟਾਈਮ ਆਇਆ ਐਨ ਮੌਕੇ ਤੇ ਫਿਰ ਆਪਣਾ ਜਿਹੜਾ ਪਿਛਲਾ ਰਵੀਆ ਦੁਬਾਰਾ ਰਿਪੀਟ ਕਰਦੇ ਆਇਆ ਮੁੱਖ ਮੰਤਰੀ ਸਾਹਿਬ ਵੱਲੋਂ ਮੀਟਿੰਗ ਜਿਹੜੀ ਕੈਨਸਲ ਕੀਤੀ ਗਈ ਹੈ ਉਸ ਮੀਟਿੰਗ ਕੈਨਸਲ ਕਰਨ ਦੇ ਵਿਰੋਧ ਦੇ ਵਿੱਚ ਹੀ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਅਸੀਂ ਲਿਖਿਆ ਹੈ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਬਹਿ ਕੇ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕੀਤਾ ਤੇ ਅਸੀਂ ਬਹੁਤ ਵੱਡੇ ਪ੍ਰਦਰਸ਼ਨ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੀ ਕਰਨ ਜਾ ਰਹੇ ਹਾਂ ਜਿਸ ਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਪੰਜਾਬ ਸਰਕਾਰ ਦੀ ਹੋਵੇਗੀ। ਨਾ ਕਿਸ ਘਰ ਸਮਝੋ ਤੇ ਬੈਂਡ ਰੇਟਾਂ ਜਿਲ੍ਹਾ ਪਠਾਨਕੋਟ ਵੱਲੋਂ ਕੀਤਾ ਗਿਆ ਹੈ। ਔਰ ਜਿਸ ਤਰ੍ਹਾਂ ਬਸੇ ਤੁਨੂ ਸਾਥੀਆਂ ਨੇ ਕਿ ਸਾਡੇ ਸੀਐਮ ਸਾਹਿਬ ਨੇ 21 ਵਾਰ ਚੰਡੀਗੜ੍ਹ ਸਾਡੇ ਆਗੂ ਨੂੰ ਬੁਲਾ ਕੇ ਤੇ ਇਹ ਗੱਲ ਕਹਿ ਦਿੱਤੀ ਕਿ ਜ਼ਰੂਰੀ ਸੇ ਮੈਂ ਕਾਰਨ ਸੀਐਮ ਸਾਹਿਬ ਮੀਟਿੰਗ ਨਹੀਂ ਕਰ ਸਕਦੇ। ਉਸ ਦੇ ਸਿੱਟੇ ਵੱਜੋ ਕੋ ਕਮ ਲਾਗ ਇਸ ਕਾ ਸਪੋਰਟ ਦਾ ਫੈਸਲਾ ਕੀਤਾ ਕਿ ਅਸੀਂ ਹਰੇਕ ਜ਼ਿਲ੍ਹੇ ਵਿੱਚ 22 ਤਰੀਕ ਨੂੰ ਜੋ ਆਰਤੀ ਹੂਕ ਮਜਾਰਾ ਆਪਾਂ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸੀਐਮ ਸਾਹਿਬ ਸਾਡੇ ਨਾਲ ਟੇਬਲ ਟਾਕਿੰਗ ਨਹੀਂ ਕਰਦੇ ਗੱਲਬਾਤ ਨਹੀਂ ਕਰਦੇ ਆਉਣ ਵਾਲਾ ਟਾਈਮ ਜਿਹੜਾ ਹੈ ਉਹ ਬਹੁਤ ਹੀ ਖਤਰਨਾਕ ਹੋਏਗਾ ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਪੂਰੇ ਜ਼ਿਲ੍ਹਿਆਂ ਦੇ ਵਿੱਚ ਟਿਕਾ ਤੇ ਤੇਸ ਗਰਸ ਕਰਾਂਗੇ ਫਿਰ ਸਿੰਘ ਸਾਹਿਬ ਨੇ ਇਹ ਵੀ ਪਤਾ ਕੀਤਾ ਸੀ ਮੀਟਿੰਗ ਦੇ ਵਿੱਚ ਕੇ ਸੀ ਐਮ ਸਾਹਿਬ ਕਹਿ ਰਿਹਾ ਜੋ ਜਵਾਬ ਮੈਂ ਕਰ ਰਿਹਾ ਕਿ ਤੁਹਾਨੂੰ ਅਸੀਂ 20 ਤਰੀਕ ਦੀ ਮੀਟਿੰਗ 'ਚ ਆਪਾਂ ਬੈਠਾਂਗੇ ਲੇਕਿਨ ਫਿਰ ਵੀ ਆਪਣੀ ਜ਼ੁਬਾਨ ਤੋਂ ਮੁਕਰ ਗਏੜਾ ਇਸ ਵਾਸਤੇ ਅੱਜ ਪਠਾਨਕੋਟ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦਾ ਜੋ ਪ੍ਰੋਗਰਾਮ ਹੋਇਆ ਅੱਗੇ ਤੋਂ ਜਦੋਂ ਵੀ ਸਾਨੂੰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਕਾਲ ਆਏਗੀ ਅਸੀਂ ਇਸ ਤੋਂ ਵੀ ਤੇਜ਼ ਅਤੇ ਠਿੱਕਾ ਸੰਘਰਸ਼ ਕਰਾਂਗੇ ਦੂਸਰੀ ਗੱਲ ਮੈਂ ਆਪ ਜੀ ਦੇ ਜਾਣਨ ਲਈ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਪਠਾਨਕੋਟ ਜਿਲ੍ਹੇ ਦੇ ਵਿੱਚ ਬਲਾਕ ਬਮਿਆਲ ਦੇ ਵਿੱਚ ਸਰਕਾਰ ਸਕਾਡਾ ਸਿਸਟਮ ਲਗਾ ਰਹੀ ਹੈ ਜੋ ਕਿ ਪੂਰੇ ਪੰਜਾਬ ਦੇ ਵਿੱਚ ਸਕਾਡਾ ਸਿਸਟਮ ਦਾ ਵਿਰੋਧ ਹੋ ਰਿਹਾ ਹੈ ਸਕਾਡਾ ਸਿਸਟਮ ਕੰਪਨੀ ਦੇ ਹੈਂਡਓਵਰ ਸਕੀਮਾਂ ਨਾਲ ਕਰਕੇ ਲੋਕਾਂ ਦਾ ਘਾਣ ਕਰਨਾ ਇਸ ਕਾਰਨ ਸਾਡੇ ਬੰਬਿਆਲ ਬਲਾਕ ਦੇ ਵਿੱਚ ਸਕਾਡਾ ਸਿਸਟਮ ਲੱਗ ਰਿਹਾ ਸੀ ਸਾਡੇ ਜਥੇਬੰਦੀ ਨੇ ਰਜਿਸਟਰ ਨੰਬਰ 31 ਜਲੰਸਪੁਰੀ ਅਤੇ ਸੈਨੀਟੇਸ਼ਨ ਕੰਟਰੈਕਟ ਵਰਕਰ ਰਜਿਸਟਰ ਨੰਬਰ 31 ਨੇ ਵਿਰੋਧ ਕੀਤਾ ਜੋ ਕਿ ਪੂਰੇ ਪੰਜਾਬ ਦੇ ਵਿੱਚ ਵਿਰੋਧ ਕਰ ਰਹੀ ਹੈ ਜਿਦੇ ਵਿੱਚ ਸਾਡੀ ਪਲਾਸਕੀਨ ਤੇ ਸਰੋਟਾ ਸਕੀਨ ਤੇ ਇਹਨਾਂ ਨੇ ਪੈਨਲ ਲਗਾਏ ਸੀ ਅਸੀਂ ਜਿਹੜੇ ਕੰਪਨੀ ਦੇ ਵਰਕਰ ਸੀ ਉਹਨਾਂ ਨੂੰ ਨਾਲ ਲੈ ਕੇ ਉਹ ਪੈਨਲ ਖਲਾ ਕੇ ਉਹ ਸਮਾਨ ਨੂੰ ਵਾਪਸ ਭੇਜਿਆ ਜਿਸ ਦੇ ਸਿੱਟੇ ਵੱਜੋ ਸਾਨੂੰ ਅਧਿਕਾਰੀਆਂ ਦੇ ਇਹ ਧਮਕੀ ਭਰੇ ਮੈਸੇਜ ਆ ਰਹੇ ਨੇ ਜਿਾ ਸਾਨੂੰ ਸੁਣ ਗੱਲ ਸੁਣ ਨੂੰ ਮਿਲ ਰਹੀ ਹੈ ਕਿ ਆਉਣ ਬੜੇ ਟਾਈਮ ਦੇ ਵਿੱਚ ਤੁਹਾਡੇ ਪੇਪਰ ਤੇ ਹੋ ਜਾਣਗੇ ਇਹ ਘੋਏਗਾ ਜੇਕਰ ਸਾਡਾ ਵਿਭਾਗ ਸਾਡਾ ਪ੍ਰਸ਼ਾਸਨ ਸਾਡੇ ਤੇ ਕੋਈ ਇਦਾਂ ਦੀ ਕੋਈ ਮੂਵਮੈਂਟ ਕਰਦਾ ਹੈ ਜਾਂ ਕੋਈ ਪਰਚੇ ਕਰਦਾ ਹੈ ਤੇ ਫਿਰ ਇਹ ਜਿਹੜਾ ਮੰਗ ਹੈ ਇਹ ਪੂਰੇ ਪੰਜਾਬ ਲੈਵਲ ਤੇ ਜਾਏਗੀ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਲਾ ਦਿੱਤਾ ਹੈ ਜੇ ਕੱਲ ਨੂੰ ਸਾਡੇ ਵਰਕਰ ਨੂੰ ਕੋਈ ਗੱਲਬਾਤ ਹੋ ਗਈ ਤੇ ਇਹ ਵਿਪາກ ਹੀ ਜਿਵੇਂ ਬਾਹਰ ਹੋਵੇਗਾ ਜੋ ਸਾਡੇ ਸੁਭਾ ਕਮੇਟੀ ਦਾ ਫੈਸਲਾ ਹੈ ਇਸ ਕਾਡਾ ਸਿਸਟਮ ਦਾ ਵਿਰੋਧ ਕਰਨਾ ਤੇ ਆਪਾਂ ਡੱਟ ਕੇ ਕਰਨਾ ਹੈ ਧੰਨਵਾਦ